ਬਟਾਲਾ ਦੇ ਵਿੱਚ ਇੱਕ ਇਮੀਗ੍ਰੇਸ਼ਨ ਕੰਪਨੀ ਦੇ ਅੰਦਰ ਕੰਮ ਕਰ ਰਹੇ ਨੌਜਵਾਨ ਨੇ ਘਰ ਦੇ ਅੰਦਰ ਹੀ ਫਾਹਾ ਲਗਾ ਕੇ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰ ਲਿਆ। ਦਰਅਸਲ ਕੀ ਹੁੰਦਾ ਹੈ ਕਿ ਮਾਪਿਆਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਸਾਡੇ ਨੌਜਵਾਨ ਨੇ, ਯਾਨੀ ਕਿ ਮ੍ਰਿਤਕ ਨੌਜਵਾਨ ਨੇ ਆਪਣੇ ਮਾਲਕ ਤੋਂ ਤੰਗ ਆ ਕੇ ਉਸਨੇ ਅਜਿਹਾ ਕਦਮ ਚੁੱਕਿਆ ਹੈ। ਦਰਅਸਲ ਮ੍ਰਿਤਕ ਨੌਜਵਾਨ ਦੀ ਮਾਤਾ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਉਹ ਹਸਪਤਾਲ ਵਿੱਚ ਗਏ ਹੋਏ ਸੀਗੇ ਤਾਂ ਇਸੇ ਦੌਰਾਨ ਹੀ ਉਹਨਾਂ ਦੇ ਨੌਜਵਾਨ ਦਾ ਫੋਨ ਆਉਂਦਾ ਹੈ ਤੇ ਉਸ ਦੌਰਾਨ ਉਹ ਲੜਕਾ ਆਪਣੀ ਮਾਤਾ ਨੂੰ ਕਹਿੰਦਾ ਹੋਇਆ ਨਜ਼ਰ ਆਉਂਦਾ ਹੈ ਕਿ ਮੈਨੂੰ ਮਾਫ ਕਰ ਦਿਓ, ਮੇਰਾ ਮਾਲਕ ਮੈਨੂੰ ਬਹੁਤ ਤੰਗ ਕਰ ਰਿਹਾ ਹੈ। ਤੇ ਜਿਸ ਤੋਂ ਬਾਅਦ ਫਿਰ ਜਦੋਂ ਉਸ ਮ੍ਰਿਤਕ ਨੌਜਵਾਨ ਦੀ ਮਾਤਾ ਘਰੇ ਪਹੁੰਚਦੀ ਹੈ ਤਾਂ ਘਰੇ ਪਹੁੰਚ ਕੇ ਉਸ ਨੂੰ ਪਤਾ ਲੱਗਦਾ ਹੈ ਕਿ ਉਸਦੇ ਲੜਕੇ ਨੇ ਘਰ ਦੇ ਵਿੱਚ ਹੀ ਫਾਹਾ ਲਗਾ ਕੇ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰ ਲਿਆ ਹੈ। ਜਿਸ ਤੋਂ ਬਾਅਦ ਹੁਣ ਡਾਕਟਰ ਦਾ ਬਿਆਨ ਵੀ ਸਾਹਮਣੇ ਆਇਆ, ਜਿਸ ਦੇ ਉੱਤੇ ਡਾਕਟਰ ਦਾ ਕਹਿਣਾ ਹੈ ਕਿ ਸਾਡੇ ਕੋਲ ਇੱਕ ਮਰੀਜ਼ ਆਉਂਦਾ ਹੈ ਜਿਸ ਦੀ ਕਿ ਪਹਿਲਾਂ ਹੀ ਮੌਤ ਹੋ ਚੁੱਕੀ ਸੀ ਤੇ ਉਸਦੇ ਗਲੇ ਦੇ ਉੱਤੇ ਨਿਸ਼ਾਨ ਸੀ, ਜਿਸ ਤੋਂ ਪਤਾ ਲੱਗਦਾ ਹੈ ਕਿ ਉਸਨੇ ਫਾਹਾ ਲਗਾ ਕੇ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰ ਲਿਆ। ਜਿੱਥੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਮੀਗ੍ਰੇਸ਼ਨ ਕੰਪਨੀ ਦੇ ਮਾਲਕ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ, ਤਾਂ ਉੱਥੇ ਹੀ ਇਮੀਗ੍ਰੇਸ਼ਨ ਕੰਪਨੀ ਦਾ ਮਾਲਕ ਵੀ ਸਾਹਮਣੇ ਆ ਚੁੱਕਾ ਹੈ ਤੇ ਉਸਨੇ ਇਹ ਗੱਲ ਆਖੀ ਹੈ ਕਿ ਮੈਨੂੰ ਹੁਣੇ-ਹੁਣੇ ਪਤਾ ਲੱਗਾ ਹੈ ਕਿ ਉਸ ਨੌਜਵਾਨ ਨੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰ ਲਿਆ, ਪਰ ਮੈਨੂੰ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ ਕਿ ਆਖਰਕਾਰ ਉਸਨੇ ਅਜਿਹਾ ਕਿਉਂ ਕੀਤਾ, ਕਿਉਂਕਿ ਉਸਦਾ ਕਹਿਣਾ ਹੈ ਕਿ ਸਾਡੇ ਕੋਲ ਗਾਹਕ ਜਿਹੜੇ ਨੇ ਉਹ ਰੋਜ਼ ਆਉਂਦੇ ਜਾਂਦੇ ਰਹਿੰਦੇ ਨੇ, ਪਰ ਇਸ ਦੌਰਾਨ ਕੀ ਹੁੰਦਾ ਹੈ ਕਿ ਉਸ ਨੌਜਵਾਨ ਦੇ ਵੱਲੋਂ ਗਾਹਕਾਂ ਦੇ ਕੋਲੋਂ ਪੈਸੇ ਲਏ ਹੋਏ ਸੀਗੇ ਤੇ ਜਿਸ ਕਰਕੇ ਮੈਂ ਉਸ ਨੂੰ ਇੰਨੀ ਗੱਲ ਜ਼ਰੂਰ ਕਹੀ ਸੀਗੀ ਕਿ ਜਲਦ ਤੋਂ ਜਲਦ ਗਾਹਕਾਂ ਦੇ ਜੋ ਲੈਣ ਦੇਣ ਦੇ ਪੈਸੇ ਨੇ ਉਹਨਾਂ ਨੂੰ ਖਤਮ ਕਰ ਦੇਵੇ। ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਹੁਣ ਇਲਜ਼ਾਮ ਲਗਾ ਰਹੇ ਨੇ ਕਿ ਇਮੀਗ੍ਰੇਸ਼ਨ ਕੰਪਨੀ ਦੇ ਮਾਲਕ ਨੇ ਸਾਡੇ ਨੌਜਵਾਨ ਨੂੰ ਜਿਹੜਾ ਆ ਤੰਗ ਕੀਤਾ, ਜਿਸ ਕਰਕੇ ਉਸਨੇ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰ ਲਿਆ। ਪਰ ਫਿਲਹਾਲ ਇਹ ਜਾਂਚ ਦਾ ਪੂਰਾ ਮਾਮਲਾ ਹੈ। ਇਮੀਗ੍ਰੇਸ਼ਨ ਕੰਪਨੀ ਦੇ ਮਾਲਕ ਦਾ ਬਿਆਨ ਵੀ ਸਾਹਮਣੇ ਆਇਆ ਹੈ ਤੇ ਮਾਪਿਆਂ ਦਾ ਬਿਆਨ ਵੀ ਸਾਹਮਣੇ ਆਇਆ ਮ੍ਰਿਤਕ ਨੌਜਵਾਨ ਦੇ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਦੇ ਵੱਲੋਂ ਕੀ ਕੁਝ ਕਾਰਵਾਈ ਕੀਤੀ ਜਾਂਦੀ ਹੈ। ਇੱਕ ਵਾਰ ਮੌਕੇ ਦੀਆਂ ਤਸਵੀਰਾਂ ਦੇਖ ਲੈਂਦੇ ਹਾਂ।
ਡਾਕਟਰ ਅਮਨਦੀਪ ਕੌਰ।
ਅਮਨਦੀਪ ਜੀ, ਜਿਹੜਾ ਪੇਸ਼ੈਂਟ ਆਇਆ ਉਹ ਕਿਸ ਤਰ੍ਹਾਂ ਦੀ ਹਾਲਤ ਵਿੱਚ ਆਇਆ ਸੀ ਔਰ ਕੀ ਕਾਰਨ?
ਸਾਡੇ ਕੋਲ ਪੇਸ਼ੈਂਟ ਜਿਹੜਾ ਨਾ ਬਰੋਡ ਡੈਡ ਹੀ ਆਇਆ ਹੋਇਆ ਸੀਗਾ। ਉਹਦੀ ਨਾ ਪਲਸ ਸੀਗੀ ਤੇ ਨਾ ਹੀ ਉਹਦਾ ਹਾਰਟ ਚੱਲ ਰਿਹਾ ਸੀਗਾ, ਠੀਕ ਹੈ। ਅਸੀਂ ECG ਕਰਵਾ ਕੇ ਦੇਖੀ ਸੀ ਤੇ ਉਹ ਸਟ੍ਰੇਟ ਲਾਈਨ ਹੀ ਸੀਗੀ।
ਕੋਈ ਮੁੱਢਲੀ ਜਾਂਚ ਤੋਂ ਪਤਾ ਲੱਗਾ ਕਿ ਕਿਸ ਤਰ੍ਹਾਂ ਦੀ ਡੈਥ ਹੋ ਸਕਦੀ ਹੈ?
ਦੇਖੋ, ਅਸੀਂ ਕੁਝ ਕਹਿ ਤਾਂ ਨਹੀਂ ਸਕਦੇ ਹੈਗੇ। ਪੋਸਟਮਾਰਟਮ ਵਾਸਤੇ ਡੈੱਡ ਬੋਡੀ ਡੈੱਡ ਹਾਊਸ 'ਚ ਰਖਾਈ ਹੈਗੀ ਆ, ਉਹ ਤੇ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਕੀ ਗੱਲ ਹੋਈ ਹੈ। ਬਟ ਉਹਨਾਂ ਦੇ ਗਲੇ 'ਤੇ ਸਕਾਰ ਮਾਰਕ ਸੀਗਾ ਤੇ ਕਿਹਾ ਘਰ ਦੇ ਵੀ ਕਹਿ ਰਹੇ ਕਿ ਉਹਨਾਂ ਨੇ ਫਾਹਾ ਲੈ ਲਿਆ, ਫਾਹਾ ਲੈ ਲਿਆ। ਹੁਣ ਬਾਕੀ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਚੱਲੇਗਾ ਇਸ ਚੀਜ਼ ਦਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਜੀ ਜੋਬਨਪ੍ਰੀਤ ਸਿੰਘ।
ਕੀ ਕਰਦੇ ਹੋ ਤੁਸੀਂ?
ਮੈਂ ਪ੍ਰਭ ਵੀਜ਼ਾ ਦਫ਼ਤਰ ਬਟਾਲਾ ਦਾ ਹਾਂ, ਉੱਥੇ ਮੈਨੇਜਰ ਹਾਂ।
ਇੱਕ ਤੁਹਾਡਾ ਕੋਈ EMPLOYEE suicide ਕਰ ਗਿਆ, ਉਹ ਪ੍ਰਭ ਵੀਜ਼ਾ ਤੋਂ ਦੁਖੀ ਹੋ ਕੇ ਕਰ ਗਿਆ, ਕੀ ਮਸਲਾ ਸਰ?
ਸਰ, ਇਸ ਤਰ੍ਹਾਂ ਆ, ਮੈਨੂੰ ਵੀ ਅੱਜ ਹੀ ਪਤਾ ਲੱਗਾ ਕਿ ਇਸ ਤਰ੍ਹਾਂ ਦੁਰਘਟਨਾ ਹੋਈ ਆ, ਪਰ ਮੇਰਾ ਉਹਦੇ 'ਚ ਕੋਈ ਰੋਲ ਨਹੀਂ ਜੇ। ਮੈਨੂੰ ਲੋਕਾਂ ਕੋ ਮੇਰੇ ਪ੍ਰਭ ਵੀਜ਼ਾ ਦੇ ਨਾਂ 'ਤੇ ਲੋਕਾਂ ਕੋ 1.5-2 ਲੱਖ ਰੁਪਈਆ ਲੈ ਕੇ ਉਹ ਜਿਹੜਾ ਵਿਅਕਤੀ ਆ, ਉਹ ਜਿਹੜੇ ਲੋਕ ਨੇ ਮੇਰੇ ਕੋਲ ਆਏ, ਮੈਂ ਤਾਂ ਬਸ ਉਹਨਾਂ ਦਾ ਮਸਲਾ ਸੁਲਝਾ ਰਿਹਾ ਸੀ ਕਿ ਉਹਨਾਂ ਦਾ ਕਿਸੇ ਤਰ੍ਹਾਂ ਨਿਪਟਾਰਾ ਹੋ ਸਕੇ। ਉਹਨੇ ਕਿਉਂਕਿ ਪ੍ਰਭ ਵੀਜ਼ਾ ਦੇ ਨਾਂ 'ਤੇ ਲੋਕਾਂ ਕੋਲ ਪੈਸੇ ਲਏ ਆ ਔਰ ਮੈਂ ਇੱਕ ਮੀਡੀਏਟਰ ਬਣ ਕੇ ਮੈਂ ਇਸ ਮਸਲੇ ਦਾ ਨਿਪਟਾਰਾ ਕਰ ਰਿਹਾ ਸੀ।
ਪੈਸੇ ਕੈਸ਼ ਲਏ ਨੇ ਤੁਹਾਡੇ ਕੋਲ ਪ੍ਰੂਫ ਆ?
ਮੇਰੇ ਕੋਲ ਪ੍ਰੋਪਰ ਸਕਰੀਨਸ਼ਾਟ ਪਏ ਨੇ, ਗੂਗਲ ਪੇ, ਬੈਂਕ ਟ੍ਰਾਂਸਫਰ ਹੋਏ ਆ, ਉਹ ਮੇਰੇ ਕੋਲ ਸਾਰੇ ਟੋਟਲ ਇੱਕ ਇੱਕ ਰੁਪਈਏ ਦਾ ਹਿਸਾਬ ਹੈਗਾ ਆ, ਸਕਰੀਨਸ਼ਾਟ ਪਏ ਜੇ।
ਤੁਹਾਡੇ ਵੱਲੋਂ ਕੋਈ ਧਮਕੀਆਂ ਲਾਈਆਂ ਗਈਆਂ ਨੇ, ਕੀ ਹੋਇਆ ਕਿ ਵੀ ਐਡਾ ਵੱਡਾ ਕਦਮ ਚੁੱਕ ਲਿਆ ਤੁਹਾਡੇ EMPLOYEE ਨੇ?
ਐਕਚੁਅਲੀ ਇਸ ਤਰ੍ਹਾਂ ਆ ਕਿ ਮੈਂ ਤਾਂ ਉਹਨੂੰ ਸਮਝਾਉਂਦਾ ਰਿਹਾ ਆ ਕਿ ਆਪਾਂ ਇਸ ਚੀਜ਼ ਦਾ ਨਿਪਟਾਰਾ ਕਰੀਏ, ਕਿਉਂਕਿ ਉਹ ਮੇਰੇ ਕੋਲ ਕਰਦਾ ਸੀ ਕੰਮ, ਇੱਥੇ 35-40 ਹਜ਼ਾਰ ਰੁਪਇਆ ਤਨਖਾਹ ਵੀ ਲੈਂਦਾ ਸੀ ਅਤੇ ਕੋਈ 1.5-2 ਲੱਖ ਦਾ ਕੋਈ ਇੰਨਾ ਰੌਲਾ ਹੈਗਾ ਵੀ ਨਹੀਂ ਸੀ, ਉਹਨੇ ਦੇ ਦੇਣੇ ਸੀ। ਮੈਨੂੰ ਨਹੀਂ ਹੁਣ ਪਤਾ ਕਿ ਬਾਕੀ ਹੋਰ ਲੋਕਾਂ ਕੋਲ ਕਿੰਨੇ ਉਹਨੇ ਲਏ ਆ ਜਾਂ ਦੇਣੇ ਆ, ਉਹਦਾ ਮੈਂ ਨਹੀਂ ਜੇ ਕੁਛ ਕਹਿ ਸਕਦਾ।
ਪਤਾ ਨਹੀਂ ਜੇ ਸਰ, ਮੇਰੇ ਲਾਗੇ ਰਾਤੀ ਲੰਮੇ ਪਿਆ ਸੀ ਤੇ ਉਹਨੂੰ ਧਮਕੀਆਂ ਲਾਉਂਦੇ ਪਏ ਸੀ ਜਿੱਥੇ ਆਫਿਸ 'ਚ ਕੰਮ ਕਰਦਾ ਸੀ। ਕਹਿੰਦਾ ਤੁਹਾਡਾ ਘਰ ਤੋੜ ਜਾਣਾ ਵਾ, ਬੜੀਆਂ ਧਮਕੀਆਂ ਲਾਈਆਂ। ਮੈਂ ਕਿਹਾ ਕੀ ਹੋਇਆ ਗੌਰਵ? ਮੈਨੂੰ ਨਹੀਂ ਸੀ ਦੱਸਿਆ ਸਰ ਕੁਛ ਇਹਨੇ। ਕਹਿੰਦਾ ਮੰਮੀ ਮੈਂ ਬੜਾ ਤੰਗ ਆ, ਮੈਨੂੰ ਬੜੀਆਂ ਧਮਕੀਆਂ ਸਰ ਲਾਉਂਦੇ ਆ, ਮੈਨੂੰ ਗੁੰਮਰਾਹ ਕਰਨ ਦੇ ਆ, ਮੈਂ ਮਰ ਜਾਣਾ। ਮੈਂ ਭਾਜੀ ਸਵੇਰੇ ਡਿਊਟੀ ਤੇ ਆ ਗਈ 6:30, ਇਹਨੇ ਮੇਰੇ ਕੋਲ ਫੋਨ ਮੰਗਿਆ। ਹੁਣ ਮੈਨੂੰ 7:45 ਫੋਨ ਆਇਆ, ਕਹਿੰਦਾ ਮੈਨੂੰ ਮਾਫ ਕਰ ਦੇ ਮਾਤਾ, ਮੰਮੀ ਮੈਂ ਜਿੰਨੀਆਂ ਗਲਤੀਆਂ ਕੀਤੀਆਂ ਮੈਨੂੰ ਮਾਫ ਕਰ ਦੇ। ਮੈਂ ਕਿਹਾ ਗੌਰੂ, ਮੈਂ ਡਿਊਟੀ ਤੇ ਇਹੋ ਜਿਹਾ ਕੰਮ ਨਾ ਪੁੱਤ ਕੋਈ ਕਰੀ। ਬਸ ਭਾਜੀ ਇਹੀ ਗੱਲ ਹੋਈ ਮੇਰੇ ਨਾਲ, ਮੈਂ ਕੀ ਕਰਾਂ?
ਕਿਹਦੇ ਕੋਲ ਕੰਮ ਕਰਦਾ ਸੀ, ਕਿਹੜਾ ਕੰਮ?
ਇਹ ਪ੍ਰਭ ਵਿਜੇ ਵਾਲੇ।
ਪ੍ਰਭ ਵਿਜੇ ਚਿੱਟੀ ਗਰਾਊਂਡ ਦੇ ਸਾਹਮਣੇ।
ਆਏ ਆ
ਜੋਬਨਪ੍ਰੀਤ ਨਾ, ਜੋਬਨਪ੍ਰੀਤ ਉਹਦਾ। ਕਿ ਕਿਸ ਤਰ੍ਹਾਂ ਤੰਗ, ਕਿਹੜੀ ਗੱਲੋਂ ਪਰੇਸ਼ਾਨ ਕਰਦੇ ਸੀ? ਕੋਈ ਪੈਸੇ ਦੇ ਲੈਣ?
ਪਤਾ ਨਹੀਂ ਜੀ ਮੈਨੂੰ ਸਰ ਨੇ ਕੋਈ ਗੱਲ ਨਹੀਂ ਦੱਸੀ ਇਹਨੇ, ਕੋਈ ਪੈਸੇ ਦੀ ਸੀ ਜਾਂ ਮੈਨੂੰ ਪਤਾ ਨਹੀਂ ਜੇ ਸਰ। ਹੁਣ ਮੈਂ ਨਹੀਂ ਬੱਚਿਆਂ ਨਾਲ ਨਹੀਂ, ਮੈਂ ਤੇ ਇੱਥੇ ਰਹਿੰਦੀ ਨਾ, ਕਦੀ ਇਹਨੇ ਆਪਣੇ ਦਿਲ ਦੀ ਗੱਲ ਮੈਨੂੰ ਦੱਸੀ ਸੀ ਸਰ। ਮੈਨੂੰ ਨਹੀਂ ਜੇ।
ਕਿੰਨੀ ਉਮਰ ਸੀ ਜੀ?
ਇਹ ਜੀ 27 28 ਸਾਲ ਦਾ ਜੇ ਇਹ।
ਕਾਹਦੇ?
ਹਾਂਜੀ, ਕੁਆਰਾ ਹੀ ਸੀ।
ਕਿਸ ਤਰ੍ਹਾਂ ਡੈਥ ਕਿਸ ਤਰ੍ਹਾਂ ਹੋਈ ਹੈ ਇਹਨਾਂ ਦੀ, ਕਾਹਦੇ ਨਾਲ ਫਾਹਾ ਲਿਆ ਉਹਨਾਂ ਨੇ?
ਮੈਂ ਤੇ ਘਰ ਨਹੀਂ, ਮੈਂ ਤੇ ਭਾਜੀ ਇੱਥੇ ਡਿਊਟੀ ਕਰਨ ਦੀ ਹਸਪਤਾਲ। ਹਾਏ।